Eu tô What the? ਪਿਆਰ ਜਿੰਨਾ ਜੋਸ਼ ਜਿੰਨਾ ਦਿਰਨ ਰਾਦਾ ਤੁਸੀਂ ਦਿਖਾ ਰਹੇ ਹੋ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਕਿ ਮੈਨੂੰ ਇਸ ਜਨਮ ਚ ਇੰਨਾ ਪਿਆਰ ਮਿਲ ਗਿਆ ਜੇ ਮੈਂ ਅਗਲੇ 7 ਜਨਮ ਹਰੇਕ ਸਾਹ ਬਾਦ ਵੀ ਧੰਨਵਾਦ ਕਰਦਾ ਰਹਾ ਤਾਂ ਵੀ ਕਰਜ਼ਾ ਨਹੀਂ ਲਾ ਸਕਦਾ ਮਾਨਾ ਤੇਰੀ ਸੋਚ ਕੇ ਬੜੀ ਸਿੱਦਤ ਨਾਲ ਤੁਸੀਂ ਇੱਥੇ ਪਹੁੰਚੇ ਹੋ ਗੁਰਮੀਤ ਸਿੰਘ ਜੀ ਖੁੱਡੀਆਂ ਤੁਹਾਡੇ ਕੈਂਡੀਡੇਟ ਨੇ ਪਿਛਲੀ ਗੱਡੀ 'ਚ ਸਾਡੇ ਐਮਐਲਏ ਸਹਿਬਾਨ ਨੇ ਮਾਨਸਾ ਤੋਂ ਤਲਵੰਡੀ ਤੋਂ ਸਰਦੂਲਗੜ੍ਹ ਤੋਂ ਬੁਲਾਡੇ ਤੋਂ ਪੁੱਚੋ ਤੋਂ ਦਿਹਾਤੀ ਤੋਂ ਔਰ ਤੁਸੀਂ ਸਾਰੇ ਸਾਡੇ ਆਪਣੇ ਹੋ ਮੈਂ ਆਮ ਤੌਰ ਤੇ ਚਾਹੇ ਗੁਜਰਾਤ ਜਾਵਾਂ ਚਾਹੇ ਸਾਮ ਜਾਵਾਂ ਮੈਂ 15 ਸੈਕਿੰਡ ਪੀਸ ਕਿਡ ਲੋਕਾਂ ਨੂੰ ਦੇਦਣ ਹੁੰਨਾ ਪੜਾ ਸਕਣਣ ਵਾਸਤੇ ਜੀ ਕਮਾਰ ਲਓ ਨਾਰੇ ਲਾ ਲਓ ਤਿੰਨ ਪੀੜੀਆਂ ਦੀ ਪੜਾਅ ਸੁਈ ਹੈ ਮੈਂ ਬੈਗ ਤੁਹਾਡੇ ਵੱਲ ਨੂੰ ਕਰ ਦਿੰਨਾ ਆਪ ਦਾ ਸਮਾਂ ਸ਼ੁਰੂ ਹੁੰਦਾ ਹੈ ਅਬ ਕਿਹਾ ਰਾਜੂ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਇਹਨਾਂ ਨੇ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਤੁਸੀਂ ਰਾਤ ਮੈਂ ਝਨੀਰ ਸੀ ਝਨੀਰ ਵੀਰੋ ਅੱਜ ਮੈਂ ਬੱਲੂਆਂ ਨੇ ਸੀ ਦਿਨੇ ਅੱਜ ਤੁਹਾਡੇ ਕੋਲ ਆ ਕੱਲ ਨੂੰ ਸਮਾਣੇ ਤੇ ਮਲੇਰ ਕੋਟ ਲਿਆ ਮੇਰੇ ਵੀਰੋ ਜਿੱਥੇ ਜਾਂਨਾ ਲੋਕ ਕਹਿੰਦੇ ਯਾਰ ਇਹ ਹਜੇ ਕੁਛ ਨਹੀਂ ਦੇਖਿਆ ਸੀ ਅਸੀਂ ਤਾਂ ਇੰਨਾ ਨੇੜੇੋਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ ਸਾਨੂੰ ਤਾਂ ਪਰੇ ਹੀ ਹੁੰਦੇ ਸੀ ਵੀਰੋ ਮੈਂ ਤੁਹਾਡਾ ਆਪਣਾ ਪੋਤਾ ਮੈਂ ਤੁਹਾਡਾ ਭਤੀਜਾ ਮੈਂ ਤੁਹਾਡਾ ਛੋਟਾ ਵੱਡਾ ਪਾਈ ਆ ਸੋ ਵੀਰੋ ਮੈਨੂੰ ਦੂਰ ਨਹੀਂ ਰਹਿਣਾ ਆਉਂਦਾ ਮੈਂ ਲੋਕਾਂ ਤੋਂ ਦੋ ਦਿਨ ਦੂਰ ਰਹਿ ਲਾ ਮੈਨੂੰ ਨਾ ਚਿੱਤ ਨੂੰ ਕਵਰ ਹੱਤੀ ਹੋਣ ਲੱਗ ਜਾਂਦੀ ਹੈ ਕਿਉਂਕਿ ਮੈਂ ਲੋਕਾਂ ਦਾ ਬੰਦਾ ਮੈਂ ਲੋਕਾਂ ਚੋਂ ਉੱਠਿਆ ਮੈਂ ਬੋਰ ਵਾਲੇ ਟੋਇਆਂ ਚੋਂ ਨਿਕਿਆ ਹੋਇਆ ਮੈਂ ਪਿੰਡਾਂ ਚੋਂ ਨਿਕਲਿਆ ਆਇਆ ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ ਮੈਂ ਇੱਕ ਬੜਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ ਚ ਜੰਮੇ ਨੇ ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ ਮੈਨੂੰ ਪਤਾ ਹੈ ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਆਲਿਓ ਇੱਕ ਚੀਜ਼ ਮੰਗਣ ਆਇਆ ਇਹਨਾਂ ਦੇ ਟੱਬਰ ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਬਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ ਉਹ ਕਹਿੰਗੇ ਤੂੰ ਹਾਰ ਗਿਆ ਉਹ ਕਹਿੰਗੇ ਤੂੰ ਕਰਾ ਜਿੱਤ ਗਿਆ 2 ਲੱਖ ਤੇ 2 ਲੱਖ ਤੇ ਬੀਬਾ ਜੀ 2 ਲੱਖ ਤੇ ਵਟਾਲ ਐ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ ਸਾਨੂੰ ਬੁੱਤੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪਹਿਣਾ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰ ਖੇ ਰੱਖਦੀ ਸੀ ਵੀ ਹੋਰ ਲੈ ਲੋ ਏਕੜਾ ਉਹ ਚੁੰਨੀਆਂ ਦਾ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਬਿਠਾ ਕੇ ਲੈਉਣੀ ਐ ਉਹ ਸਾਡੀਆਂ ਮਾਵਾਂ ਪਹਿਣਾ ਸੋ ਵੀਰੋ ਇਕੱਠੇ ਹੋ ਜੋ ਮੈਂ ਤੁਹਾਡੇ ਨਾਲ 4 ਜੂਨ ਨੂੰ 13 ਜੀਉ ਕਰ ਦੋ ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 13 ਜੀਰੋ ਦਾ ਓਸੀ 13 ਜੀਰੋ ਕਰ ਦੋ ਉਸ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਦੀ ਤੱਕ ਇਹਨਾਂ ਨੇ ਆਪਦਾ ਹੀ ਰਾਹ ਸਮਝ ਲਿਆ ਸੀ ਅਸੀਂ ਉਹ ਹੀ ਆਇਆ ਕਰਾਂਗੇ ਕਿਵੇਂ ਉਹ ਮਹਿੰਦਰਬਾਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਉਹਨੇ ਆਮ ਲੋਕ ਇਕੱਠੇ ਕਰਨੇ ਸੀ ਮੇਰੀ ਪਰਮਾਤਮਾ ਨੇ ਡਿਊਟੀ ਲਈ ਆ ਜਾਂ ਆਮ ਲੋਕਾਂ ਦੀ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ ਉਹਨਾਂ ਦੀ ਅੱਗ ਜਗਾ ਜਾ ਕੇ 43000 ਨੌਕਰੀਆਂ ਦੇਤੀਆਂ ਵੀਰੋ ਥਰਮਲ ਪਲੈਂਟ ਖਰੀਦ ਆ ਆ ਥਰਮਲ ਪਲੈਂਟ ਥੋਡੇ ਵਾਲਾ ਬੰਦ ਕਰਤਾ ਚਲੋ ਕੋਈ ਨਹੀਂ ਇਹਨਾਂ ਨੇ ਬੰਦ ਕਰਤਾ ਅਸੀਂ ਨਵਾਂ ਥਰਮਲ ਪਲੈਂਟ ਕੋਇੰਦਪਾਲ ਸਾਹਿਬ ਵਾਲਾ ਖਰੀਦ ਲਿਆ ਇੱਥੇ ਆ ਜਿਹੜਾ ਥਰਮਲ ਪਲੈਂਟ ਹੈ ਇਹ 1200 ਏਕੜ ਜਗ੍ਹਾ ਵੀਰੋ ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ ਲੋਕ ਬਠਿੰਡੇ ਆ ਕੇ ਫੋਟੋਆਂ ਖਿਚਾਏ ਕਰਨਗੇ ਬੜਾ ਗੁੱਸਾ ਬੜਾ ਗੁੱਸਾ ਮੇਰੇ ਦਿਲ ਚ ਨਬਰਦੀ ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠਿਆ ਓਏ ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸਿਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ ਆਮ ਲੋਕਾਂ ਦੇ ਖੂਨ ਨਾਲ ਮਹਿਲ ਸਾਰੇ ਨੇ ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲੈ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦਾ ਲੱਗ ਪੂਲ ਹੈ ਸਵਿਮਿੰਗ 7 ਲੱਖ ਰੁਪਏ ਇੱਕ ਰਾਤ ਦਾ ਕਰਾਇਆ ਹੈ 7 ਲੱਖ ਰੁਪਈਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ 7 ਲੱਖ ਕਮਾਉਂਦੇ ਦੀ ਆਪਾਂ ਇਕੱਠੇ 30000 ਰੁਪਈਆ ਦੇਖਿਆ ਕਦੀਪਾ ਨੇ ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ ਹੁਣ ਕਾਗਜ਼ ਥਿਆ ਗਏ ਉਹਦੇ ਬਿਜਲੀਆਂ ਬੁਜਰੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਲੈਣਾ ਅਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ ਜੇਸੀਬੀ ਦਾ ਕਲੰਚ ਛੱਡ ਕੇ ਨਿਗਾਰਣ ਕਰੂੰ ਦੇਖੇ ਆਓ ਤੁਸੀਂ ਇਹਨਾਂ ਨੇ ਸਮਝਿਆ ਕਿ ਇਹ ਪੰਜਾਬ ਨੂੰ ਆਪਣੀ ਪ੍ਰਾਪਰਟੀ ਸਮਝ ਲਿਆ ਇਹਨਾਂ ਦੇ ਬਾਪ ਦੀ ਜ਼ਕੀਰ ਲੈ ਜਾਣਗੇ ਨਾਲ ਸਾਨੂੰ ਮਲੰਗ ਦੱਸਦੇ ਆ ਇਹ ਤੇ ਆਮਾਨੀ ਪਾਟਿਆ ਦਾ ਮਲੰਗ ਨੇ ਹਾਂ ਭਾਈ ਮਲੰਗਾ ਉਹ ਭਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਅਸੀਂ ਤਾਂ ਮਲੰਗੀ ਰਹਿਣਾ ਸੀ ਫਿਰ ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣੋਂ ਫਿਰ ਮੇਂ ਤੇਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ ਜਿੰਦਾਬਾਦ ਜਿੰਦਾਬਾਦ ਸੁਪਠਿੰਡੇ ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ बार लोकसभा झाड़ू चला दो नौ अपने ने मेरे वीर मेनू पत्रकार आपने अपना पंजाब में और दिल्ली में ये बीजेपी की आंधी को कैसे रोका मगर यह कड़ी वी गल आई मैं बताइए कैसे रोका दिल्ली और पंजाब में बीजेपी जीत नहीं पाई मगर कोई खास वीडी गल मैं बीजेपी का चो निशान की है ਕਹਿੰਦੇ ਜੀ ਕਮਲ ਦਾ ਫੁੱਲ ਹੈ ਮੈਂ ਕਹਿੰਦੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੀ ਝਾੜੂ ਹੈ ਜੀ ਮੈਂ ਕਹਿੰਦੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਚਿੱਕੜ 'ਚ ਮੈਂ ਕਹਾਂ ਝਾੜੂ ਕੀ ਕੰਮ ਕਰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਹਿੰਦੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ ਦਿੱਲੀ ਤੇ ਪੰਜਾਬ 'ਚ ਕਮਲ ਉੱਗੇ ਹੀ ਨਹੀਂ ਸੁਬੀਰੋ ਉਹ ਝੜ ਫੇਰਨਾ ਇਹਨੂੰ ਜ਼ਿੰਦਗੀ ਭਰ ਯਾਦ ਰਹੇ ਇੱਕ ਅਕਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ ਬੜੇ ਖੇਖਣ ਆਉਂਦੇ ਆ ਬੜੇ ਖੇਖਣ ਉロイ ਜਾਂਦੀ ਸੀ ਆ ਗਿਆ ਰੋਣਾ ਆ ਗਿਆ ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ 4 ਜੂਨ ਨੂੰ ਦੇਖੀ ਸਾਰਾ ਕਬਰ ਮੇਰੀ ਫੋਟੋ ਦੇਖ ਕੇ ਰੋਇਆ ਕਰ ਗਿਆ ਜਿੰਦਾਬਾਦ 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 ਮੇਰੀ ਕੋਈ ਘਾਤ ਨਹੀਂ ਇਹਨਾਂ ਨੂੰ ਰਵਾਉਣ ਦੀ ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ ਤੁਹਾਡੇ ਸਿਰ ਤੇ ਹੋ ਰਿਹਾ ਮੇਰਾ ਮੇਰੀ ਥਕਾਵਟ ਉਦੋਂ ਲੈ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਵੀਰੋ 1 ਰੁਪਏ ਦਾ ਇਲਜ਼ਾਮ ਲਾ ਦਿਓ ਸਵਾ ਦੋ ਸਾਲ ਹੋ ਗਏ ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ ਕਿ 1 ਰੁਪਈਆ ਮੁੱਖ ਮੰਤਰੀ ਪਰ ਇਹ ਮੈਂ ਇਮਾਨਦਾਰੀ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਫਿਰ ਮੈਨੂੰ ਐਂ ਲੱਗਦਾ रुपैए छोटे ने लोग बड़े ने जो लोग ने फिर माया कुछ नहीं हैगी माया नहीं है कुछ बठिंडे जिनी जिन बारी बुलाऊंगे उन्नी बारी आऊ आ बठिंडे वाला कंडा जहा रड़ी जल्द बस करते होता ਫਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ ਇਨਕਲਾਬ ਜਿੰਦਾਬਾਦ ਆਈ ਥਿੱਕ ਆ ਨਾੜੀ ਐ ਬਾਦਲ ਪਿੰਡ ਨਾਲ ਹੀ ਐ ਉਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਕੁਟੀਆਂ ਸਾਹਿਬ ਧੰਨਵਾਦ ਵੀ ਕਰਨਗੇ ਸਵਾਗਤ ਵੀ ਕਰਨਗੇ ਵਿਚਾਰ ਬਟਿੰਡਾ ਵਾਸੀਓ ਤੁਹਾਡਾ ਬਹੁਤ-ਬਹੁਤ ਧੰਨਵਾਦ ਜਦੋਂ ਤੁਸੀਂ ਕਿ ਇਸ ਵੇਲੇ ਤੱਕ ਪੰਜਾਬ ਦੇ ਮਹਾਨ ਸਬੂਤ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਬਹੁਤ ਵੱਡਾ ਸਵਾਗਤ ਕੀਤਾ ਹੈ ਔਰ ਉਹਨਾਂ ਨੇ ਦੋਨੋਂ ਬੇਨਤੀ ਕੀਤੀ ਹੈ ਕਿ ਜਿਹੜੀ ਆਉਣ ਵਾਲੀ 4 ਤਰੀਕ ਹੈ ਤੁਸੀਂ ਸਾਰੇ ਭੈਣ ਭਰਾਵਾਂ ਨੇ ਪੂਰਾ ਜ਼ੋਰ ਲਾ ਕੇ ਇੱਕ ਉਹੜਕਾ ਰਹਿ ਗਿਆ ਜਿਹੜਾ ਘਰ ਵਿੱਚ ਲੰਬਾ ਇੱਕ ਦੂਜੇ ਨੂੰ ਦਿੰਦੇ ਐ ਜਿਵੇਂ ਉਹਨਾਂ ਨੇ ਕਿਹਾ ਵੀ ਉਹ ਪੂਰਾ ਕਰਦੇ ਹੋਗੇ ਥੋੜਾ ਖੁੰਗਾਰਾ ਥੋੜਾ ਹਲਾਰਾ ਥੋੜੀ ਥੋੜਾ ਜੋਸ਼ ਥੋੜਾ ਢਾਰ ਸਾਰਿਆਂ ਦਾ ਰਲ ਮਿਲ ਕੇ ਇਹ ਬਹੁਤ ਵੱਡਾ ਜਿਹੜਾ ਸੁਨੇਹਾ ਜਾਂਦਾ ਪੰਜਾਬ ਵਿੱਚ ਕੇ ਜਿਹਨੂੰ ਹੌਟ ਸੀਟ ਕਿਹਾ ਜਾਂਦਾ ਹੈ ਉੱਥੇ ਵੀ ਤੁਸੀਂ ਲੋਕਾਂ ਨੇ ਉਹ ਜਿਹੜੇ ਸਾਲਾਬਦੀ ਕਬਜ਼ਾ ਕਰੀ ਬੈਠੇ ਸੀ ਉਸ ਕਬਜ਼ਾ ਤੋੜਨ ਦਾ ਪੱਕਾ ਇਰਾਦਾ ਬਣਾ ਲਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ 4 ਜੂਨ ਨੂੰ ਝਾੜੂ ਫੇਰ ਦਿਓ ਵੀਰੋ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਪਹਿਲੀ ਵਾਰ ਸਰਕਾਰ ਵੱਲੋਂ ਇਨਸਾਫ ਚਾਹੇ ਨੌਕਰੀਆਂ ਚਾਹੇ ਬਿਜਲੀ ਦੇਣੀ ਹਰ ਘਰ ਨੂੰ ਕੋਈ ਸ਼ਹਿਰ ਨਹੀਂ ਕੋਈ ਪਿੰਡ ਨਹੀਂ ਇਸੇ ਤਰ੍ਹਾਂ ਟੋਲ ਪਲਾਜ਼ਿਆਂ ਨੂੰ ਬੰਦ ਕਰਨਾ ਔਰ ਜਿੱਥੇ ਕਿਸਾਨਾਂ ਨੂੰ ਨਹਿਰਾਂ ਦਾ ਪਾਣੀ ਪਹੁੰਚਾਉਣ ਦੇ ਯਤਨ ਉੱਥੇ ਵਪਾਰੀਆਂ ਦਾ ਵੀ ਖਿਆਲ ਰੱਖਣਾ ਹਰ ਇੱਕ ਵਰਗ ਦਾ ਪੂਰਾ ਖਿਆਲ ਆ ਕੇ ਪੰਜਾਬ ਦਾ ਸਪੂਤ ਲੋਕਾਂ ਦੀ ਸੇਵਾ ਕਰ ਰਿਹਾ ਥੋੜਾ ਕੋਡਾ ਸਾਰਿਆਂ ਦਾ ਸਹਾਰਾ ਤੇ ਸਹਯੋਗ ਮੰਗ ਰਿਹਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ